ਅੱਜ ਦੀ ਕਹਾਣੀ ਆਈਲੈਟਸ ਵਾਲੀ ਮਾਨ, ਜਿਸ ਨੂੰ ਲਿਖਿਆ ਹੈ ਸਤਨਾਮ ਸਿੰਘ ਜੀ ਨੇ। ਗਰਮੀਆਂ ਦੇ ਦਿਨ ਸੀ, ਦੇਸੀ ਮਹੀਨਾ ਜੇਠ ਹਾਲੇ ਸ਼ੁਰੂ ਹੋਇਆ ਸੀ। ਮੈਂ ਕੰਮ 'ਤੇ ਜਾਣਾ ਸ਼ੁਰੂ ਕਰ ਦਿੱਤਾ। ਸੋਚਿਆ ਕੁਝ ਪੈਸੇ ਘਰ ਦੀ ਕਬੀਲਦਾਰੀ 'ਚ ਵਰਤ ਕੇ ਤੇ ਕੋਈ ਚੱਲਿਆ ਹੋਇਆ ਸਸਤਾ ਜਿਹਾ ਫੋਨ ਲੈ ਲਵਾਂਗੇ। ਵੈਸੇ ਮੈਨੂੰ ਟੱਚ ਫੋਨ ਰੱਖਣ ਦਾ ਬਹੁਤਾ ਸ਼ੌਂਕ ਤਾਂ ਹੈ ਨਹੀਂ ਸੀ, ਪਰ ਫਿਰ ਵੀ ਮਨ ਜਿਹਾ ਕੀਤਾ ਵੀ ਨਾਲ ਹੀ ਕਾਲਜ ਦੀ ਪੜ੍ਹਾਈ ਹੋ ਜਾਣੀ ਹੈ, ਮੇਰੇ ਪੇਪਰ ਔਨਲਾਈਨ ਹੋਣ ਵਾਲੇ ਨੇ। ਖ਼ਬਰ ਹਾਲੇ ਸੁਣੀ ਹੀ ਸੀ, ਲੈਣਾ ਪੈਣਾ ਹੀ ਸੀ ਮੈਨੂੰ ਫੋਨ। ਮੈਂ ਲਾਗੇ ਸ਼ਹਿਰ ਕਦੇ ਲੌਂਗੋਵਾਲ, ਕਦੇ ਭਿੱਖੀ, ਕਦੇ ਧਨੌਲੇ, ਜੋ ਵੀ ਕੰਮ ਮਿਲਦਾ ਚਲਿਆ ਜਾਂਦਾ। ਲਗਭਗ ਲਗਾਤਾਰ 2 ਮਹੀਨੇ ਦਿਹਾੜੀ ਕਰਕੇ ਮੈਂ 5,000 ਦਾ ਵੀਵੋ ਦਾ ਚੱਲਦਾ ਫੋਨ ਲੈ ਲਿਆ। ਹੌਲੀ-ਹੌਲੀ ਸਮਾਂ ਬੀਤਦਾ ਗਿਆ, ਮੇਰਾ ਫੋਨ 'ਚ ਰੁਝਾਨ ਦਿਨੋਂ-ਦਿਨ ਵਧਦਾ ਗਿਆ। ਜਦ ਮੈਂ ਕੰਮ ਤੋਂ ਘਰ ਆਉਂਦਾ ਤਾਂ ਆ ਕੇ ਇੱਕ ਦੋ ਘੰਟੇ ਫੋਨ 'ਤੇ ਸਮਾਂ ਬਤੀਤ ਕਰ ਦਿੰਦਾ ਸੀ। ਮੇਰੇ ਕੋਲ ਲਗਭਗ ਸਾਰਾ ਕੁਝ ਚੱਲਦਾ ਸੀ, ਕੱਲੀ ਸਨੈਪਚੈਟ ਨੂੰ ਛੱਡ ਕੇ। ਇੱਕ ਦਿਨ ਮੈਂ ਸਨੈਪਚੈਟ 'ਤੇ ਸਤਨਾਮ ਸਿੰਘ ਨਾਂ ਦੇ ਆਈਡੀ ਬਣਾ ਕੇ ਹੌਲੀ-ਹੌਲੀ ਇੱਕ ਮਹੀਨੇ ਤੱਕ ਸਾਰਾ ਭੇਤੀ ਹੋ ਗਿਆ ਸੀ ਕਿ ਕਿੱਥੋਂ ਸਨੈਪਚੈਟ 'ਤੇ ਕੀ ਹੁੰਦਾ ਹੈ ਤੇ ਕਿਵੇਂ ਹੁੰਦਾ ਹੈ। ਇੱਕ ਦਿਨ ਮੈਂ ਆਪਣੇ ਬਾਪੂ ਦੀ ਯਾਦ ਵਿੱਚ ਬਹੁਤ ਹੀ ਉਦਾਸ ਜਿਹਾ ਬੈਠਾ ਰੋ ਰਿਹਾ ਸੀ ਤੇ ਮੈਂ ਬਾਪੂ ਦੀ ਤਸਵੀਰ 'ਤੇ ਮਿਸ you ਪਾਪਾ ਲਿਖ ਸਨੈਪਚੈਟ 'ਤੇ ਸਟੋਰੀ ਪਾ ਦਿੱਤੀ। ਮੇਰੀ ਉਹ ਸਟੋਰੀ 10 ਕੁ ਜਣਿਆਂ ਨੇ ਵੇਖੀ ਤੇ ਇੱਕ ਕੁੜੀ ਦਾ ਮੈਸੇਜ ਵੀ ਆਇਆ, ਜਿਸ ਦੀ ਮਾਨ ਕੌਰ ਨਾਂ ਦੇ ਆਈਡੀ ਬਣੀ ਹੋਈ ਸੀ। ਮੈਂ ਰੋਜ਼-ਰੋਜ਼ ਸਟੋਰੀ ਪਾ ਦਿੰਦਾ ਸੀ ਤੇ ਉਹਨਾਂ ਨੇ ਲਾਜ਼ਮੀ ਵੇਖਣੀ ਹੀ ਹੁੰਦੀ ਸੀ। ਮੈਂ ਇੱਕ ਦਿਨ ਖੁਦ ਮਾਨ ਕੌਰ ਨੂੰ ਮੈਸੇਜ ਕਰ ਦਿੱਤਾ। ਉਹਨਾਂ ਦਾ ਕੋਈ ਜਵਾਬ ਨਾ ਆਇਆ। ਕਾਫ਼ੀ ਦਿਨਾਂ ਬਾਅਦ ਉਹਨਾਂ ਨੇ ਕੋਈ ਧਾਰਮਿਕ ਜਿਹੀ ਤਸਵੀਰ 'ਤੇ ਕੁਝ ਲਾਈਨਾਂ ਲਿਖ ਕੇ ਸਟੋਰੀ ਪਾ ਦਿੱਤੀ। ਮੈਂ ਸਟੋਰੀ 'ਤੇ ਟਿੱਪਣੀ ਕੀਤੀ। ਸਾਡੀ ਆਪਸ ਵਿੱਚ ਬੜੀ ਬਹਿਸ ਹੋਈ, ਪਰ ਉਹਨੇ ਮੇਰੀਆਂ ਗੱਲਾਂ ਨੂੰ ਸਿਰ ਮੱਥੇ ਸਹੀ ਮੰਨਿਆ। ਅੱਗੋਂ ਉਹਨਾਂ ਨੇ ਸਾਡੀ ਪ੍ਰਸ਼ੰਸਾ ਕੀਤੀ, ਜੀ ਤੁਸੀਂ ਸੋਚ ਦੇ ਬਹੁਤ ਵਧੀਆ ਇਨਸਾਨ ਹੋ ਜੀ। ਉਹਨਾਂ ਦੇ ਦਿਲ ਨੂੰ ਕੁਝ ਗੱਲਾਂ ਕਰਕੇ ਹੀ ਮੈਂ ਜਿੱਤ ਲਿਆ। ਉਹਨਾਂ ਦਾ ਗੱਲ ਕਰਨ ਦਾ ਤਰੀਕਾ ਕਾਫ਼ੀ ਅਲੱਗ ਹੁੰਦਾ ਸੀ। ਮਾਨ ਇੱਕ ਗੱਲ ਹਮੇਸ਼ਾ ਹੀ ਆਖਦੀ ਰਹਿੰਦੀ ਸੀ ਕਿ ਸਤਨਾਮ, ਮੈਨੂੰ ਵਿਸ਼ਵਾਸ ਨਹੀਂ ਕਿਸੇ 'ਤੇ ਵੀ। ਗੱਲ ਕਰਨੀ ਐ ਜਾਂ ਨਹੀਂ ਕਰਨੀ, ਤੁਹਾਡੀ ਆਪਣੀ ਮਰਜ਼ੀ ਐ। ਮੈਂ ਕਹਿ ਦਿੰਦਾ, ਮੇਰੇ ਤੋਂ ਨਹੀਂ ਕਰਨਾ ਵਿਸ਼ਵਾਸ ਤਾਂ ਨਾ ਕਰੋ, ਪਰ ਮੈਨੂੰ ਤੁਹਾਡੇ 'ਤੇ ਵਿਸ਼ਵਾਸ ਬਣਿਆ ਤੇ ਇੱਦਾਂ ਹੀ ਵਿਸ਼ਵਾਸ ਰਹਿਣਾ ਏ। ਚੱਲੋ, ਹੌਲੀ-ਹੌਲੀ ਮੈਂ ਵਿਸ਼ਵਾਸ ਕਰ ਲਵਾਂਗੀ। ਕਦੇ-ਕਦੇ ਮਾਨ ਵੀ ਇਵੇਂ ਆਖ ਦਿੰਦੀ। ਮੈਂ ਬੱਸ ਇੱਦਾਂ ਹੀ ਸਾਡੀ ਕਦੇ-ਕਦੇ ਗੱਲ ਹੁੰਦੀ ਅਤੇ ਕਦੇ ਨਾ ਹੁੰਦੀ। ਲਗਭਗ 2 ਮਹੀਨੇ ਲੰਘ ਗਏ। ਉਹਨਾਂ ਲਈ ਮੈਂ ਇੱਕ ਖਾਸ ਦੋਸਤ ਸਾਬਤ ਹੋ ਗਿਆ। ਖਾਸ ਦੋਸਤ ਸਾਬਤ ਹੋਣ ਦਾ ਕਾਰਨ ਉਹਨੂੰ ਮੇਰੀ ਇਹ ਗੱਲ ਵਧੀਆ ਲੱਗੀ ਕਿ ਮੁੰਡਾ ਖੁਦ ਲੇਬਰ ਕਰਕੇ ਪੜ੍ਹਾਈ ਕਰ ਰਿਹਾ ਹੈ ਤੇ ਕੰਮ ਵੀ ਸਿੱਖ ਰਿਹਾ ਹੈ। ਸਿਆਣਾ ਵੀ ਬਹੁਤ ਹੈ, ਸੋਚ ਵੀ ਵਧੀਆ ਹੈ। ਇਹ ਗੱਲਾਂ ਮਾਨ ਦੇ ਦਿਲ ਚੱਲ ਕੇ ਮੇਖ ਦੀ ਤਰ੍ਹਾਂ ਖੁੱਭ ਗਈਆਂ। ਮਾਨ ਮੇਰੇ ਦਿਲ ਦੀ ਇੰਨੀ ਕਰੀਬ ਆ ਗਈ ਕਿ ਮੈਂ ਉਹਨਾਂ ਨਾਲ ਹਰ ਮਾੜੀ ਚੰਗੀ ਗੱਲ ਸਾਂਝੀ ਕਰ ਲੈਂਦਾ ਸੀ।
ਐਤਵਾਰ ਦਾ ਦਿਨ ਸੀ। ਮਾਨ ਨੇ ਸੁਬਹ 6 ਵਜੇ ਹੀ ਗੁੱਡ ਮਾਰਨਿੰਗ ਦਾ ਮੈਸੇਜ ਕਰ ਦਿੱਤਾ। ਮੇਰਾ ਨਾਲ ਦੀ ਨਾਲ ਹੀ ਵੈਰੀ ਗੁੱਡ ਮਾਰਨਿੰਗ ਦਾ ਮੈਸੇਜ ਗਿਆ। ਅੱਗੇ ਘਰ ਪਰਿਵਾਰ, ਕੰਮ-ਕਾਰ ਬਾਰੇ ਗੱਲ ਚੱਲੀ ਤੇ ਇੱਕ ਦੂਜੇ ਨੂੰ ਪਿੰਡ ਸ਼ਹਿਰ ਬਾਰੇ ਨਹੀਂ ਪਤਾ ਸੀ ਕਿ ਕਿੱਥੋਂ ਦੇ ਰਹਿਣ ਵਾਲੇ ਆਂ। ਜਦੋਂ ਮੈਂ ਮਾਨ ਨੂੰ ਪੁੱਛਿਆ ਤਾਂ ਉਹਨਾਂ ਨੇ ਪਟਿਆਲਾ ਸ਼ਹਿਰ ਦੱਸਿਆ। ਮੇਰਾ ਇੱਕ ਸਾਹ ਰੁਕ ਗਿਆ, ਕਿਉਂਕਿ ਪਟਿਆਲੇ ਪਹਿਲਾਂ ਵੀ ਇੱਕ ਏਦਾਂ ਹੀ ਮਿਲੀ ਕੁੜੀ ਸੀਰਤ ਰਹਿੰਦੀ ਸੀ। ਜਿਵੇਂ ਇਹ ਸੀਰਤ ਹੀ ਹੋਵੇ, ਇੰਜ ਹੀ ਲੱਗ ਰਿਹਾ ਸੀ ਮੈਨੂੰ। ਮੈਂ ਆਪਣੇ ਬਾਰੇ, ਪਿੰਡ ਤੇ ਕੰਮ-ਕਾਰ, ਘਰ ਦੀ ਗੱਲਬਾਤ ਦੱਸੀ। ਮਾਨ ਸਮਝ ਗਈ ਸੀ ਕਿ ਮੁੰਡਾ ਹਲਕੇ ਜਿਹੇ ਘਰ ਤੋਂ ਜ਼ਿੰਦਗੀ ਦੱਬ ਘੁੱਟ ਕੇ ਜੀ ਰਿਹਾ। ਮਾਨ ਨੇ ਦੱਸਿਆ ਕਿ ਮੈਂ 12ਵੀਂ ਕਲਾਸ 'ਚੋਂ ਬਾਅਦ ਇੱਕ ਹੋਰ 2-3 ਸਾਲਾਂ ਦਾ ਕੋਰਸ ਕੀਤਾ ਤੇ ਆਈਲੈਟਸ ਕਰ ਰਹੀ ਹਾਂ। ਘਰ ਮੰਮੀ ਨੇ ਬਾਹਰ ਜਾਣ ਨਹੀਂ ਦਿੱਤਾ ਸੀ ਕਿਤੇ, ਕਿਸੇ ਪ੍ਰਾਈਵੇਟ ਸੈਕਟਰ 'ਚ ਜੌਬ ਕਰ ਲਈ। ਨੈਸ਼ਨਲ ਇੰਗਲਿਸ਼ ਨਾਂ ਦੇ ਆਈਲੈਟਸ ਸੈਂਟਰ 'ਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਅੱਜ 3 ਸਾਲ ਹੋ ਗਏ ਲੱਗੀ ਨੂੰ ਤੇ ਆਪਣੀ ਤਨਖਾਹ ਬਾਰੇ ਦੱਸਿਆ ਤੇ ਇਹ ਵੀ ਖੁੱਲ੍ਹ ਕੇ ਦੱਸਿਆ ਵੀ ਕਿਸੇ ਪ੍ਰਾਈਵੇਟ ਸੈਕਟਰ 'ਚ ਜੌਬ ਕਰਨੀ ਬੜੀ ਔਖੀ ਹੁੰਦੀ ਹੈ। ਸਾਡੀਆਂ ਆਪਸ ਵਿੱਚ ਬਹੁਤ ਸਾਰੀਆਂ ਗੱਲਾਂ ਹੋਈਆਂ। ਬੜਾ ਸਕੂਨ ਮਿਲਣ ਲੱਗਾ ਇੱਕ ਦੂਜੇ ਨੂੰ। ਜਦੋਂ ਅਸੀਂ ਕਦੇ-ਕਦਾਈ ਗੱਲ ਕਰਦੇ ਸੀ ਤਾਂ ਬਹੁਤ ਸਕੂਨ ਮਿਲਦਾ ਸੀ। ਮੈਂ ਕਿਤੇ ਰਿਸ਼ਤੇਦਾਰੀ 'ਚ ਗਿਆ ਤੇ ਮੇਰਾ ਉੱਥੇ ਜਾ ਕੇ ਜੀਅ ਨਾ ਲੱਗਿਆ। ਮੈਂ ਸ਼ਾਮ ਨੂੰ ਵਿਹਲੇ ਬੈਠੇ ਨੇ ਫੋਨ ਕੱਢ ਕੇ ਇੱਕਦਮ ਹੀ ਮਾਨ ਕੌਰ ਨੂੰ ਮੈਸੇਜ ਕਰ ਦਿੱਤਾ। ਮੈਨੂੰ ਬੜੀ ਖੁਸ਼ੀ ਹੋਈ ਕਿ ਕੁੜੀ ਨੇ ਖੁਦ ਮੈਸੇਜ ਕਰ ਲਿਆ। ਉਹਨਾਂ ਦਾ ਅੱਧੇ ਘੰਟੇ ਬਾਅਦ ਰਿਪਲਾਈ ਆ ਗਿਆ ਤੇ ਸਾਡੀ ਕਾਫੀ ਸਮਾਂ ਗੱਲਬਾਤ ਹੋਈ। ਇੱਕ ਦੂਜੇ ਨੂੰ ਆਪਣੇ ਪਰਿਵਾਰ ਬਾਰੇ ਜਾਣੂ ਕਰਵਾਇਆ। ਸਾਡੀ ਗੱਲ ਬਹੁਤ ਲੰਬੀ ਚੱਲੀ। ਸਾਨੂੰ ਆਪਸ ਵਿੱਚ ਦੁੱਖ ਇਸ ਗੱਲ ਦਾ ਹੋਇਆ ਕਿ ਸਾਡੇ ਦੋਨਾਂ ਦੇ ਪਾਪਾ ਨਹੀਂ ਸਨ। ਉਹਨਾਂ ਦੇ ਦੱਸਣ ਤੋਂ ਪਤਾ ਚੱਲਿਆ ਕਿ ਪਾਪਾ ਜੀ 20 ਸਾਲ ਫੌਜ 'ਚ ਲਾ ਕੇ ਪਿੰਡ ਵਿੱਚ ਦੋ ਪਲਾਨ ਸਰਪੰਚ ਵੀ ਰਹੇ। ਬਸ ਕੋਈ ਦਿਮਾਗੀ ਟੈਨਸ਼ਨ ਕਾਰਨ ਉਹ ਦੁੱਖਾਂ ਭਰੀ ਰਾਤ ਨੂੰ ਸੁੱਤੇ ਹੀ ਰਹਿ ਗਏ ਸਨ। ਉਹਨਾਂ ਨੇ ਕਾਫੀ ਦਿਲ ਖੋਲ੍ਹ ਕੇ ਰੱਖ ਦਿੱਤਾ। ਸਾਡੀਆਂ ਆਪਸ ਵਿੱਚ ਧੁਰ ਅੰਦਰੋਂ ਗੱਲਾਂ ਹੋਈਆਂ। ਸਾਡੀ ਗੱਲ ਕਦੇ-ਕਦੇ ਹੁੰਦੀ ਸੀ, ਪਰ ਜਦੋਂ ਵੀ ਹੁੰਦੀ ਸੀ ਤਾਂ ਦਿਲੋਂ ਸਾਰੀ ਗੱਲ ਹੁੰਦੀ ਸੀ। ਅਸੀਂ 6 ਮਹੀਨਿਆਂ ਵਿੱਚ ਹੀ ਬੜਾ ਘੁਲ-ਮਿਲ ਗਏ। ਮਾਨ ਨੇ ਮੈਨੂੰ ਭੋਰ-ਭੋਰ ਕੇ 7 ਮਹੀਨਿਆਂ ਵਿੱਚ ਸਾਰੀਆਂ ਗੱਲਾਂ ਦੱਸ ਦਿੱਤੀਆਂ, ਜੋ ਵੀ ਉਹਦੇ ਖੁਦ ਨਾਲ ਪਰਦੇ ਬਣੇ ਹੋਏ ਸਨ। ਮੇਰੇ 'ਤੇ ਹੁਣ ਉਹਨਾਂ ਨੂੰ ਪੂਰਾ ਯਕੀਨ ਬਣ ਗਿਆ ਸੀ। ਮੇਰੇ ਦਿਮਾਗ ਵਿੱਚ ਅਚਾਨਕ ਹੀ ਗੱਲ ਆਈ, ਕਿਉਂ ਨਾ ਮਾਨ ਤੋਂ ਨੰਬਰ ਲੈ ਲਿਆ ਜਾਵੇ। ਮੇਰੇ ਖੁਦ ਦੇ ਵਿਚਾਰ ਸੀ ਵੀ ਏਦਾਂ ਦੇ ਦੋਸਤ ਕਦੇ ਲੱਭੇ ਨਹੀਂ ਮਿਲਦੇ ਹੁੰਦੇ। ਮੈਂ ਸਨੈਪਚੈਟ 'ਤੇ ਪੰਜਾਬੀ ਵਿੱਚ ਬਹੁਤ ਹੀ ਵੱਡਾ ਮੈਸੇਜ ਲਿਖ ਕੇ ਭੇਜ ਦਿੱਤਾ।
ਤੇ ਅਖੀਰ ਵਿੱਚ ਲਿਖ ਦਿੱਤਾ, ਜੇ ਵਿਸ਼ਵਾਸ ਹੈ ਤਾਂ ਨੰਬਰ ਦੇ ਦਿਓ, ਨਹੀਂ ਬਾਕੀ ਤੁਹਾਡੀ ਮਰਜ਼ੀ ਐ ਜੀ। ਮਾਨ ਨੇ ਕੁਝ ਹੀ ਸਮੇਂ ਬਾਅਦ ਮੈਨੂੰ ਆਪਣਾ ਏਅਰਟੈੱਲ ਦਾ ਨੰਬਰ ਸੈਂਡ ਕਰ ਦਿੱਤਾ। ਉਹਨਾਂ ਨੇ ਵਟਸਐਪ 'ਤੇ ਮੈਸੇਜ ਕਰਨ ਲਈ ਕਿਹਾ। ਮੈਂ ਨਾਲ ਦੀ ਨਾਲ ਹੀ ਮੈਸੇਜ ਕਰ ਦਿੱਤਾ। ਉਹਨਾਂ ਨੇ ਮੈਨੂੰ welcome ਦਾ ਮੈਸੇਜ ਸੈਂਡ ਕੀਤਾ, ਜੋ ਉਹਨਾਂ ਦਾ ਵਟਸਐਪ ਦਾ ਪਹਿਲਾ ਮੈਸੇਜ ਸੀ। ਹੌਲੀ-ਹੌਲੀ ਸਾਡੀ ਦੋਸਤੀ ਦੇ ਰੰਗ ਇੰਨੇ ਗੂੜ੍ਹੇ ਹੁੰਦੇ ਗਏ ਕਿ ਮਾਨ ਜਦ ਵੀ ਫਰੀ ਹੁੰਦੀ ਤਾਂ ਲਗਾਤਾਰ ਦੋ-ਦੋ ਤਿੰਨ-ਤਿੰਨ ਘੰਟੇ ਵੀ ਗੱਲ ਕਰਦੀ ਰਹਿੰਦੀ। ਕਦੇ-ਕਦੇ ਹੱਸਣ ਲੱਗ ਜਾਂਦੀ ਵੀ ਸਤਨਾਮ, ਮੈਂ ਤੁਹਾਡੇ ਲਈ ਕੁਝ ਵੀ ਕਰ ਸਕਦੀ ਆਂ, ਤੁਸੀਂ ਮੇਰੇ ਲਈ ਬਹੁਤ ਖਾਸ ਦੋਸਤ ਹੋ। ਮਾਨ ਬੇਸ਼ੱਕ ਵੇਖੀ ਨਹੀਂ ਸੀ। ਅਸੀਂ ਇੱਕ ਦੂਜੇ ਨੂੰ ਫੋਟੋ ਭੇਜਣ ਲਈ ਕਿਹਾ ਤੱਕ ਨਹੀਂ ਸੀ। ਦਿਲੋਂ ਦੋਸਤੀ ਬੜੀ ਗੂੜ੍ਹੀ ਤੇ ਸੱਚੀ ਬਣ ਗਈ ਸੀ। ਬਹੁਤ ਵੱਡੀ ਗੱਲ ਸੀ, ਅਸੀਂ ਇੱਕ ਦੂਜੇ ਨੂੰ ਵੇਖਿਆ ਨਹੀਂ ਸੀ। ਮਾਨ ਨੇ ਦੱਸਿਆ ਕਿ ਮੈਂ ਬਾਹਰ ਨਹੀਂ ਜਾਣਾ ਚਾਹੁੰਦੀ, ਮੈਨੂੰ ਇੱਥੇ ਹੀ ਪੰਜਾਬ ਵਿੱਚ ਵਧੀਆ ਕੰਮ-ਕਾਰ ਵਾਲਾ ਮੁੰਡਾ ਮਿਲ ਜਾਵੇ, ਨਸ਼ੇ ਪੱਤੇ ਤੋਂ ਦੂਰ ਹੋਵੇ, ਪੜ੍ਹਿਆ ਲਿਖਿਆ ਵਧੀਆ ਤੇ ਚੰਗੀ ਸੋਚ ਦਾ ਹੋਵੇ, ਜਿੱਦਾਂ ਦੇ ਤੁਸੀਂ ਹੋ ਜੀ। ਕਦੇ-ਕਦੇ ਮਾਨ ਰਾਤ ਨੂੰ ਰੋਣ ਲੱਗ ਜਾਂਦੀ। ਬਾਪੂ ਜੀ ਦੀ ਘਾਟ ਹਮੇਸ਼ਾ ਹੀ ਰੜਕਦੀ ਰਹਿੰਦੀ ਸੀ। ਸਾਰੀ-ਸਾਰੀ ਰਾਤ ਜਾਗ ਕੇ ਲੰਘ ਜਾਣੀ। ਉਹਨੂੰ ਆਦਤ ਕਰਕੇ ਆਮ ਜਿਹੀ ਗੱਲ ਬਣੀ ਹੋਈ ਸੀ। ਮਾਨ ਇੰਨੀ ਉਦਾਸ ਜਿਹੀ ਹੁੰਦੀ ਸੀ, ਕਦੇ-ਕਦੇ ਉਹ ਮੈਨੂੰ ਵੀ ਮੈਸੇਜ ਕਰਨ ਤੋਂ ਰੋਕ ਦਿੰਦੀ ਸੀ। ਮੈਂ ਕਦੇ ਵੀ ਜ਼ਬਰਦਸਤੀ ਮਾਨ ਨੂੰ ਤੰਗ ਨਹੀਂ ਕੀਤਾ ਸੀ, ਪਰ ਜਿਵੇਂ-ਜਿਵੇਂ ਮੈਂ ਮਾਨ ਦੇ ਨੇੜੇ ਹੁੰਦਾ ਜਾ ਰਿਹਾ ਸੀ, ਉਹ ਮੇਰੇ ਕੰਟਰੋਲ ਤੋਂ ਬਾਹਰ ਹੁੰਦੀ ਜਾ ਰਹੀ ਸੀ। ਸਮਾਂ ਬੀਤਦਾ ਗਿਆ। ਮਾਨ ਨੂੰ ਮੈਂ ਇੱਕ ਦਿਨ ਪੁੱਛ ਹੀ ਲਿਆ ਕਿ ਤੁਹਾਡਾ ਰਿਸ਼ਤਾ ਟੁੱਟਿਆ ਹੋਇਆ ਏ? ਉਹਨਾਂ ਨੇ ਹਾਂ ਵਿੱਚ ਮੈਸੇਜ ਕਰ ਦਿੱਤਾ ਤੇ ਬੋਲੀ, ਮੂਡ ਆਫ ਜਿਹਾ ਏ, ਆਪਾਂ ਫੇਰ ਗੱਲ ਕਰਦੇ ਆਂ। ਮਾਨ ਦੇ ਪਿਆਰ ਬਾਰੇ ਪਹਿਲੀ ਵਾਰ ਪਤਾ ਲੱਗਿਆ ਕਿ ਇਹ ਵੀ ਕਿਸੇ ਸ਼ਹਿਜ਼ਾਦੇ ਦਾ ਪਾਣੀ ਭਰਦੀ ਕਿਸੇ ਲਈ ਰੋਂਦੀ ਐ। ਇੰਨੇ ਵਧੀਆ ਤੇ ਸੋਹਣੇ ਇਨਸਾਨ ਨੂੰ ਵੀ ਕਿਸੇ ਹੋਰ ਇਨਸਾਨ ਦੀ ਘਾਟ ਰੜਕ ਰਹੀ ਐ। ਬੜੀ ਹੈਰਾਨੀ ਜਿਹੀ ਹੋਈ ਇਹ ਗੱਲ ਨੂੰ ਜਾਣ ਕੇ। ਪਰ ਮੈਨੂੰ ਲੱਗਦਾ ਨਹੀਂ ਸੀ ਕਿ ਮਾਨ ਨੂੰ ਪਿਆਰ ਹੋਇਆ ਹੋਣਾ, ਕਿਉਂਕਿ ਉਹ ਗੱਲਾਂ ਬਾਤਾਂ ਤੋਂ ਹੱਦ ਤੋਂ ਵੱਧ ਸਿਆਣੀ ਲੱਗਦੀ ਸੀ। ਪਰ ਉਹ ਮੇਰੇ ਕੋਲ ਦੁੱਖ ਦਰਦ ਦੱਸਣਾ ਵੀ ਨਹੀਂ ਚਾਹੁੰਦੀ ਸੀ, ਕਿਉਂਕਿ ਉਹ ਆਪ ਮਤੇ ਜਿਹੇ ਵਿੱਚ ਰਹਿਣ ਵਾਲੀ ਇੱਕ ਸਿਆਣੀ ਜਿਹੀ ਕੁੜੀ ਸੀ। ਸਿਮਰ ਨਾਂ ਦਾ ਮੇਰਾ ਮਿੱਤਰ ਆਸਟ੍ਰੇਲੀਆ 'ਚ ਪੜ੍ਹਾਈ ਕਰਦਾ ਸੀ। ਮੈਨੂੰ ਉਸਨੇ ਆਪਣੇ ਕੋਲ ਆਉਣ ਲਈ ਕਿਹਾ ਵੀ ਤੂੰ ਆਈਲੈਟਸ ਕਰ ਲੈ। ਮੈਂ ਮਨ੍ਹਾ ਕਰ ਦਿੱਤਾ ਕਿਉਂਕਿ ਮੇਰਾ ਬਹੁਤ ਦਿਮਾਗ ਨਹੀਂ ਸੀ, ਮੈਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ। ਮੇਰਾ ਅੰਗਰੇਜ਼ੀ 'ਚ ਹੱਥ ਪਹਿਲੋਂ ਦਿਨ ਤੋਂ ਹੀ ਤੰਗ ਸੀ। ਤੇ ਫੇਰ ਉਹਨੇ PTE ਕਰਨ ਲਈ ਕਹਿ ਦਿੱਤਾ। ਪਰ ਮੈਨੂੰ ਲੱਗਦਾ ਸੀ ਯਾਰ ਕਿੱਥੇ ਮੱਥਾ ਮਾਰਾਂਗੇ, ਇੱਥੇ ਹੀ ਠੀਕ ਐ।
ਇੱਕ ਰੋਟੀ ਘੱਟ ਖਾ ਲਿਆ ਕਰਾਂਗਾ। ਚੱਲ ਮੈਂ ਉਸ ਮੁੰਡੇ ਨੂੰ, ਮਿੱਤਰ ਪਿਆਰੇ ਨੂੰ ਮਨ੍ਹਾ ਕਰ ਦਿੱਤਾ ਵੀ ਭਰਾਵਾ ਮੇਰੇ ਵੱਸ ਤੋਂ ਬਾਹਰ ਹੈ, ਮੈਂ ਨਹੀਂ ਕੁਝ ਕਰ ਸਕਦਾ। ਤੇ ਮੈਂ ਮਾਨ ਨੂੰ ਇਹ ਸਾਰੀ ਗੱਲ ਦੱਸੀ ਤੇ ਉਹਨੇ ਮੇਰੇ ਵੱਡੇ ਵੱਡੇ ਲਿਖੇ ਮੈਸੇਜ ਪੜ੍ਹ ਕੇ ਮੈਨੂੰ ਕਾਲ ਕਰ ਲਈ। ਜਦੋਂ ਸਾਡੀ ਆਮ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਵੀ ਜੇ ਸਤਨਾਮ ਕੋਈ ਤੁਹਾਡੀ ਸਪੋਰਟ ਕਰਦਾ ਵਧੀਆ ਗੱਲ ਹੈ, ਤੁਸੀਂ ਆਈਲੈਟਸ ਕਰ ਲਓ, ਇਸ ਤੋਂ ਵੱਡੀ ਕੀ ਸਪੋਰਟ ਹੋ ਸਕਦੀ ਹੈ। ਉਹਨਾਂ ਨੇ ਸਹਿਜ ਮਤੇ ਨਾਲ ਲਗਭਗ 10 ਮਿੰਟ ਗੱਲ ਕੀਤੀ ਤੇ ਮਾਨ ਦੀ ਆਪਣੀ ਸੋਚ ਅਨੁਸਾਰ ਬਹੁਤ ਵਧੀਆ ਸੇਧ ਦਿੱਤੀ ਵੀ ਇੱਥੇ ਕੁਝ ਨਹੀਂ ਬਣਦਾ, ਤੁਹਾਡੇ ਕੋਲ ਮੌਕਾ, 20 ਲੱਖ ਅਗਲਾ ਲਾ ਰਿਹਾ, ਸਾਰਾ ਕੁਝ ਖੁਦ ਕਰਵਾ ਰਿਹਾ, ਕਿਸਮਤ ਚੰਗੀ ਐ, ਤੁਸੀਂ ਚੁੱਪ ਕਰਕੇ ਕੋਈ ਸੈਂਟਰ ਵੇਖ ਕੇ ਆਈਲੈਟਸ ਕਰਨ ਲੱਗ ਜਾਓ ਜੀ। ਉਹਨਾਂ ਨੇ ਕਿਹਾ ਜੇ ਮੇਰੇ ਕੋਲ ਸੈਂਟਰ 'ਚ ਆ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ ਜੀ। ਤੁਸੀਂ ਰਹਿਣ ਦਾ ਐਡਜਸਟਮੈਂਟ ਕਰ ਲੈਣਾ, ਆਈਲੈਟਸ ਮੈਂ ਸੈਂਟਰ 'ਚ ਫਰੀ ਕਰਵਾ ਦੇਣੀ ਹੈ। ਇੱਕ ਦੋ ਗੱਲਾਂ ਹੋਰ ਹੋਈਆਂ ਤੇ ਉਹਨਾਂ ਨੇ ਅਖੀਰ ਵਿੱਚ ਫੋਨ ਕੱਟ ਦਿੱਤਾ ਅਤੇ ਕਿਹਾ ਤੁਸੀਂ ਆਪਣਾ ਖਿਆਲ ਰੱਖਣਾ ਜੀ। ਇਸ ਤੋਂ ਬਾਅਦ ਹਰਦਾਸ ਦਾ ਨਾਂ ਹੀ ਆਪਣਾ ਇੱਕ ਬਹੁਤ ਹੀ ਖਾਸ ਦੋਸਤ ਆਸਟ੍ਰੇਲੀਆ 'ਚ ਸਟੱਡੀ ਬੇਸ 'ਤੇ ਗਿਆ ਹੋਇਆ ਸੀ, ਜੋ ਕਿ ਮੇਰੇ ਲਈ ਇੱਕ ਰੱਬ ਦਾ ਰੂਪ ਸੀ। ਮੈਂ ਕੁਝ ਦਿਨਾਂ ਬਾਅਦ ਉਹਨਾਂ ਨਾਲ ਆਈਲੈਟਸ ਵਾਲੀ ਗੱਲ 'ਤੇ ਚਰਚਾ ਕੀਤੀ। ਸੋਚਿਆ ਵੀ ਜੋ ਇਹ ਕੰਮ 'ਚੋਂ ਨਿਕਲ ਕੇ ਗਏ ਨੇ, ਕਿਉਂ ਨਾ ਉਹਨਾਂ ਤੋਂ ਕੋਈ ਸਲਾਹ ਲਈ ਜਾਵੇ। ਤੇ ਉਹਨੇ ਮੈਨੂੰ ਇੱਕ ਸਿੱਧੀ ਗੱਲ ਦੱਸੀ ਵੀ ਛੋਟੇ ਵੀਰ, ਤੂੰ ਸਭ ਕੁਝ ਆਪਣੇ ਸਿਰ 'ਤੇ ਕਰ। ਮੈਨੂੰ ਨਹੀਂ ਲੱਗਦਾ ਵੀ ਉਹ ਤੇਰੇ 'ਤੇ ਇੰਨਾ ਪੈਸਾ ਖਰਚ ਕਰ ਸਕਦਾ। ਹਰਦਾਸ ਨੇ ਦੱਸਿਆ ਕਿ ਬਾਹਰ ਆ ਕੇ ਭਰਾਵਾ ਖੁਦ ਦੀ ਸੈਟਿੰਗ ਮਸਾਂ ਹੁੰਦੀ ਹੈ, ਕਿਸੇ ਨੂੰ ਕਿੱਥੇ ਬੁਲਾ ਸਕਦੇ ਆਂ। ਤੇ ਹਰਦਾਸ ਨੇ 2-3 ਲੱਖ ਤੱਕ ਪੈਸੇ ਦੇਣ ਦੀ ਸਪੋਰਟ ਵਾਲੀ ਗੱਲ ਦੱਸੀ ਵੀ ਮੈਨੂੰ ਮੈਂ ਇੱਥੇ ਆਪਣੇ ਕੋਲ ਰੱਖ ਸਕਦਾ ਹਾਂ, ਬਸ ਹੋਰ ਕੁਝ ਨਹੀਂ ਭਰਾਵਾ, ਆਈਲੈਟਸ ਕੰਮ ਔਖਾ, ਤੂੰ ਪੀਟੀਈ ਕਰ ਲੈ ਜੇ ਕਰ ਸਕਦਾ ਤਾਂ, ਬਾਕੀ ਤੇਰੀ ਮਰਜ਼ੀ ਹੈ, ਘਰ ਵੱਲ ਵੇਖ ਕੇ ਕੀ ਹੋ ਸਕਦਾ, ਕਿਸੇ ਪਿੱਛੇ ਨਾ ਲੱਗ, ਜਾਂ ਤੂੰ ਟੂਰਿਸਟ 'ਤੇ ਮੇਰੇ ਕੋਲ ਆ ਜਾ। ਤੇ ਸਾਡੀ ਗੱਲਬਾਤ ਲਗਭਗ 2 ਘੰਟੇ ਹੋਈ। ਮੈਨੂੰ ਹਰਦਾਸ ਦੀ ਦਿੱਤੀ ਸਲਾਹ ਸਹੀ ਲੱਗੀ ਵੀ ਕਿਸੇ ਦੇ ਥੱਲੇ ਰਹਿ ਕੇ ਬਾਹਰ ਕੰਮ ਕਰਨਾ ਵੀ ਔਖਾ ਹੈ। ਮੇਰੀ ਸੋਚ ਬਦਲ ਗਈ। ਮੈਂ ਇੱਕ ਮਹੀਨੇ ਵਿੱਚ ਸਾਰਾ ਕੁਝ ਬਦਲ ਲਿਆ, ਕਿਉਂਕਿ ਮੈਂ ਜਿੱਥੇ ਵੱਧ ਵਿਸ਼ਵਾਸ ਕਰਦਾ ਸੋ ਸਹੀ ਲੱਗਦਾ ਮੈਨੂੰ, ਉਹ ਰਾਹ ਚੁਣ ਲਿਆ। ਇਸ ਦਾ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਅੱਗੇ ਜਾ ਕੇ ਪਤਾ ਲੱਗੇਗਾ ਵੀ ਮਾਨ ਦਾ, ਹਰਦਾਸ ਦਾ ਕੀ ਸਲਾਹਾਂ ਕੰਮ ਕੀਤੀਆਂ। ਤੁਹਾਨੂੰ ਕੱਲ੍ਹ ਨੂੰ ਜ਼ਰੂਰ ਇਹ ਕਹਾਣੀ ਸੁਣਨੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।